ਸਾਥੀ, ਸਾਡੇ ਬਜ਼ੁਰਗ, ਮੇਰੀਆਂ ਮਾਤਾਵਾਂ, ਭੈਣਾਂ ਔਰ ਉੱਥੇ ਨਾਲ ਐਸਡੀਐਮ ਸਾਹਿਬ, ਪਟਵਾਰੀ ਸਾਹਿਬ, ਵੀਡੀਓ ਬਲਾਕ ਦੇ ਵਿੱਚੋਂ ਸੈਕਟਰੀ ਸਾਹਿਬ ਔਰ ਸਾਡੀ ਆਮ ਆਦਮੀ ਪਾਰਟੀ ਦੇ ਸਾਰੇ ਆਗੂ ਸਾਹਿਬਾਨ, ਆਓ ਜੀ ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਵਿਚਕਾਰ ਆਇਆ ਜੀ ਔਰ ਸਪੈਸ਼ਲ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਭੇਜਿਆ, ਜੋ ਪਿਛਲੇ ਦਿਨ ਹੀ ਹੜ੍ਹਾਂ ਦੇ ਦਰਮਿਆਨ ਬਹੁਤ ਵੱਡੇ ਪੱਧਰ ਤੇ ਜਿਹੜਾ ਆਪਣਾ ਨੁਕਸਾਨ ਹੋਇਆ, ਸਾਡੀਆਂ ਖੜੀਆਂ ਜਿਹੜੀਆਂ ਫਸਲਾਂ ਜਿਨ੍ਹਾਂ ਨੂੰ ਪੂਰਾ ਟਾਈਮ ਸੀਗਾ ਵੱਢਣ ਦਾ ਔਰ ਉਹ ਪਰ ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀਗਾ, ਉਹ ਸਾਰੀਆਂ ਜਿਹੜੀਆਂ ਫਸਲਾਂ ਸੀਗੀਆਂ ਪਾਣੀ ਦੇ ਹੇਠ ਆ ਕੇ, ਹੜ੍ਹ ਦੇ ਹੇਠ ਆ ਕੇ ਆਪਣੀਆਂ ਉਹ ਤਬਾਹ ਹੋ ਚੁੱਕੀਆਂ। ਸੋ ਪਹਿਲਾ ਮੁੱਖ ਮੰਤਰੀ ਆਇਆ ਪੰਜਾਬ 'ਚ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਔਰ ਤੁਸੀਂ ਵਿਸ਼ਵਾਸ ਕਰਕੇ ਵੋਟਾਂ ਪਾਈਆਂ, ਉਹਨਾਂ ਦਾ ਵੋਟਾਂ ਦਾ ਮੁੱਲ ਮੋੜਨ ਦੀ ਜਿਹੜਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਉਹ ਕੋਸ਼ਿਸ਼ ਕਰ ਰਹੇ ਨੇ। ਪਹਿਲੀ ਸਰਕਾਰ ਆਈ ਹੈ ਜਿਹੜੀ ਕਿਸਾਨ ਹਿਤੈਸ਼ੀ ਸਰਕਾਰ ਹੈ। ਪਹਿਲੀਆਂ ਵੀ ਆਪਾਂ ਸਰਕਾਰਾਂ ਦੇਖਦੇ ਹੀ ਸੀਗੇ ਕਿ ਜਦੋਂ ਕੋਈ ਸਾਡੇ ਨਾਲ ਇਦਾਂ ਦਾ ਭਾਣਾ ਵਾਪਰਦਾ ਸੀਗਾ ਤਾਂ ਸਾਡੇ ਨਾਲ ਇੱਕ ਕੋਝਾ ਮਜ਼ਾਕ ਕੀਤਾ ਜਾਂਦਾ ਸੀਗਾ। ਉਹ ਮਜ਼ਾਕ ਕੀ ਸੀਗਾ? ਅੱਸੀ ਰੁਪਏ ਏਕੜ ਨੁਕਸਾਨ ਹੋ ਗਿਆ ਜੀ, ਬਾਰਾਂ ਸੌ ਰੁਪਿਆ ਏਕੜ ਪ੍ਰਤੀ ਏਕੜ ਆ ਨੁਕਸਾਨ ਹੋ ਗਿਆ ਜੀ। ਕਿਸਾਨ ਦੀ ਭਰਪਾਈ ਤਾਂ ਨਹੀਂ ਕੋਈ ਵੀ ਸਰਕਾਰ ਕਰ ਸਕਦੀ, ਪਰ ਫਿਰ ਵੀ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ ਕਿ ਜਿਨ੍ਹਾਂ ਨੇ ਤੁਹਾਡੇ ਜਿਹੜੇ ਨੁਕਸਾਨ ਹੋਏ ਸੀਗੇ ਉਹਨਾਂ ਦੇ ਖਾਤਿਆਂ ਦੇ ਵਿੱਚ ਵੀਹ ਵੀਹ ਹਜ਼ਾਰ ਰੁਪਈਆ ਜਿਹੜਾ ਉਹ ਤੁਹਾਡੇ ਪੈ ਚੁੱਕਾ ਹੈ ਔਰ ਉਹ ਅਠਾਨਵੇਂ ਹੈਗੇ ਨੇ ਜਿਹੜੇ ਜਿਨ੍ਹਾਂ ਦਾ ਨੁਕਸਾਨ ਹੋਇਆ ਸੀਗਾ, ਰਤਨੇੜੀ, ਗੁਰਦਿਆਲਪੁਰ, ਮਰਦਰੇੜੀ ਤੇ ਅਸਮਾਨਪੁਰ, ਇਹ ਚਾਰ ਪਿੰਡਾਂ ਨੂੰ ਜਿਹੜੇ ਅੱਜ ਅਸੀਂ ਸੈਕਸ਼ਨ ਲੈਟਰ ਦੇਵਾਂਗੇ ਜਿਨ੍ਹਾਂ ਦੀ ਆਲਰੇਡੀ ਪੇਮੈਂਟ ਪੈ ਚੁੱਕੀ ਹੈ। ਔਰ ਸਾਨੂੰ ਇਹ ਵੀ ਪਤਾ ਕਿ ਵੀਹ ਹਜ਼ਾਰ ਰੁਪਈਆ ਬਹੁਤ ਘੱਟ ਹੈ, ਬਹੁਤ ਥੋੜ੍ਹਾ ਹੈ, ਇਹਦੇ ਨਾਲ ਕਿਸਾਨ ਦੀ ਭਰਪਾਈ ਨਹੀਂ ਹੁੰਦੀ। ਪਰ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸੈਂਟਰ ਦੀ ਜਿਹੜੀ ਸਰਕਾਰ ਹੈ, ਮੋਦੀ ਦੀ ਸਰਕਾਰ ਹੈ, ਬੀਜੇਪੀ ਦੀ ਸਰਕਾਰ ਹੈ, ਉਹ ਪੰਜਾਬ ਦੇ ਨਾਲ ਵਿਤਕਰਾ ਕਰਦੀ ਹੈ, ਕਿਉਂਕਿ ਪੂਰਾ ਪੰਜਾਬ ਨੁਕਸਾਨਿਆ ਗਿਆ ਸੀਗਾ ਔਰ ਪੰਜਾਬ ਦੇ ਨਾਲ ਇੱਕ ਕੋਝਾ ਮਜ਼ਾਕ ਕੀਤਾ ਉਸਨੇ ਕਿ ਅਸੀਂ ਸੋਲਾਂ ਸੌ ਕਰੋੜ ਰੁਪਈਆ ਦੇਵਾਂਗੇ, ਜਿਹੜਾ ਕਿ ਸੋਲਾਂ ਸੌ ਕਰੋੜ ਰੁਪਈਆ ਆਪਾਂ ਨੂੰ ਵੀ ਪਤਾ ਹੈ ਕਿ ਅਸੀਂ ਕਿੰਨੇ ਕੁ ਪਿੰਡਾਂ ਨੂੰ ਹੈ ਜਿਹੜਾ ਉਹ ਦੇ ਸਕਦੇ ਹਾਂ। ਨੁਕਸਾਨ ਸਾਡਾ ਬਹੁਤ ਜ਼ਿਆਦਾ ਹੋਇਆ ਸੀ, ਪਰ ਪੈਸਾ ਘੱਟ ਹੈ। ਪਰ ਫਿਰ ਵੀ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਦੇ ਕਿਸਾਨਾਂ ਦਾ ਦਰਦ ਸਮਝਦਿਆਂ ਹੋਇਆਂ ਵੀਹ ਵੀਹ ਹਜ਼ਾਰ ਰੁਪਈਆ ਦਿੱਤਾ। ਅਗਰ ਜੇ ਸੈਂਟਰ ਦੀ ਸਰਕਾਰ ਹੋਰ ਮਦਦ ਕਰਦੀ ਤਾਂ ਕਿਸਾਨਾਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਇਆ ਘੱਟ ਤੋਂ ਘੱਟ ਜਿਹੜਾ ਉਹਨਾਂ ਦੇ ਖਾਤਿਆਂ 'ਚ ਪੈਣਾ ਚਾਹੀਦਾ ਸੀਗਾ। ਇਹ ਸੈਂਟਰ ਸਰਕਾਰ ਦੀ ਨਲਾਇਕੀ ਦੇ ਕਾਰਨ ਸਾਰਾ ਇਹ ਹੋਇਆ, ਕਿਉਂਕਿ ਉਹ ਚਾਹੁੰਦੇ ਹੀ ਨਹੀਂ ਕਿ ਪੰਜਾਬ ਤਰੱਕੀ ਕਰੇ, ਉਹ ਚਾਹੁੰਦੇ ਹੀ ਨਹੀਂ ਕਿ ਪੰਜਾਬ ਹੈ ਜਿਹੜਾ ਉਹ ਹੱਸਦਾ ਖੇਡਦਾ ਪੰਜਾਬ ਹੋਵੇ। ਸੋ ਅੱਜ ਜਿਹੜਾ ਇਕਾਹਠ ਲੱਖ ਰੁਪਏ ਦੇ ਕਰੀਬ, ਸੱਠ ਲੱਖ ਨੱਬੇ ਹਜ਼ਾਰ ਇੱਕ ਸੌ ਪੱਚੀ ਰੁਪਏ ਜਿਹੜੇ ਅੱਜ ਤੁਹਾਨੂੰ ਸੈਕਸ਼ਨ ਲੈਟਰ ਅਸੀਂ ਦੇਵਾਂਗੇ। ਔਰ ਇਹਨਾਂ ਕਿਸਾਨਾਂ ਦੇ ਲਈ ਜਿਹੜਾ ਬੀਜ ਹੈ, ਬੀਜ ਵੀ ਮੁਫਤ ਮਿਲੇਗਾ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ, ਜਿੰਨਾ ਆਪਾਂ ਨੂੰ ਜਿੰਨਾ ਵਰਤਦੇ ਆ, ਚਾਹੇ ਪੰਤਾਲੀ ਕਿਲੋ ਆਉਂਦਾ, ਚਾਹੇ ਚਾਲੀ ਕਿਲੋ ਆਉਂਦਾ, ਚਾਹੇ ਪੰਜਾਹ ਕਿਲੋ ਆਉਂਦਾ, ਬੀਜ ਵੀ ਹੈ ਜਿਹੜਾ ਤੁਹਾਡੇ ਤੱਕ ਉਹ ਵੀ ਅਸੀਂ ਪਹੁੰਚਦਾ ਕਰਾਂਗੇ। ਅੱਜ ਅਸੀਂ ਤੁਹਾਡੇ ਕੋਲ ਇਸੇ ਕਰਕੇ ਆਏ ਹਾਂ ਕਿਉਂਕਿ ਪਿਛਲੀਆਂ ਸਰਕਾਰਾਂ 'ਚ ਫਾਰਮੈਲਟੀਆਂ ਕੀਤੀਆਂ ਜਾਂਦੀਆਂ ਸੀਗੀਆਂ, ਪਰ ਪਹਿਲੀ ਸਰਕਾਰ ਹੈ ਕਿ ਤੁਹਾਨੂੰ ਪੈਸਾ ਦੇ ਕੇ ਬਾਅਦ 'ਚ ਤੁਹਾਡੇ ਕੋਲ ਤੁਹਾਨੂੰ ਦੱਸਣ ਵਾਸਤੇ ਆਏ ਹਾਂ ਕਿ ਭਾਈ ਤੁਹਾਡੇ ਖਾਤਿਆਂ ਦੇ ਵਿੱਚ ਪੈਸਾ ਜਿਹੜਾ ਆਲਰੇਡੀ ਅਸੀਂ ਵੀਹ ਵੀਹ ਹਜ਼ਾਰ ਰੁਪਇਆ ਪ੍ਰਤੀ ਏਕੜ ਹੈ ਜਿਹੜਾ ਉਹ ਪਾ ਚੁੱਕੇ ਹਾਂ। ਔਰ ਇਕਾਨਵੇਂ ਦੇ ਕਰੀਬ ਜਿਹੜੇ ਉਹ ਪੈਸੇ ਪਏ ਨੇ। ਸੱਤ ਦੇ ਜਿਹੜੇ ਅਕਾਊਂਟ ਸੀਗੇ, ਕਈਆਂ ਦੇ ਬੈਂਕ ਖਾਤੇ ਪੁਰਾਣੇ ਹੋ ਗਏ ਜਾਂ ਉਹਨਾਂ ਦੇ ਵਿੱਚ ਉਹ ਕਢਵਾ ਨਹੀਂ ਸੀ ਰਹੇ ਜਾਂ ਉਹਨਾਂ ਦੇ ਆਧਾਰ ਕਾਰਡ ਦੇ ਨਾਲ ਅਟੈਚ ਨਹੀਂ ਸੀ ਹੈਗਾ, ਉਹ ਸਾਡਾ ਜਿਹੜਾ ਪੋਰਟਲ ਤੇ ਚੱਕ ਨਹੀਂ ਸੀ ਰਿਹਾ। ਇਸ ਕਰਕੇ ਉਹਨਾਂ ਤੋਂ ਵੀ ਅਸੀਂ ਸੱਤ ਬੰਦਿਆਂ ਤੋਂ ਐਸਡੀਐਮ ਸਾਹਿਬ ਨੇ ਤੁਹਾਡੇ ਤੋਂ ਉਹਨਾਂ ਦੇ ਆਧਾਰ ਕਾਰਡ, ਅਕਾਊਂਟ ਨੰਬਰ ਵਗੈਰਾ ਲੈ ਲਏ ਨੇ। ਉਹ ਵੀ ਪੈਸਾ ਜਲਦ ਹੈ ਜਿਹੜਾ ਅੱਜ ਕੱਲ੍ਹ ਦੇ ਵਿੱਚ ਹੀ ਉਹ ਜਿਹੜਾ ਤੁਹਾਡੇ ਖਾਤਿਆਂ ਦੇ ਵਿੱਚ ਜਿਹੜਾ ਉਹ ਪੈਸਾ ਆ ਜਾਏਗਾ। ਸੋ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਕਿ ਉਹਨਾਂ ਨੇ ਪੰਜਾਬ ਦੇ ਦਰਦ ਨੂੰ ਸਮਝਦਿਆਂ ਹੋਇਆਂ ਸਾਡੇ ਕਿਸਾਨ ਭਰਾਵਾਂ ਦੀ ਜਿਹੜੀ ਉਹ ਬਾਂਹ ਫੜੀ। ਦੂਸਰੇ ਦੋ ਪਿੰਡ ਆਪਣੇ ਬਲਾਕ ਸ਼ੋਰ ਰਹਿ ਗਏ, ਮਰੋੜੀ ਤੇ ਸਪਰੇੜੀ। ਇਹਨਾਂ ਪਿੰਡਾਂ ਨੂੰ ਵੀ ਅਸੀਂ ਸਤਾਰਾਂ ਤਰੀਕ ਨੂੰ ਪੇਮੈਂਟ ਪਾ ਕੇ ਇਸੇ ਤਰ੍ਹਾਂ ਹੀ ਪ੍ਰੋਗਰਾਮ ਕਰਾਂਗੇ, ਉਹਨਾਂ ਕਿਸਾਨਾਂ ਨੂੰ ਬੁਲਾ ਕੇ ਜਿਨ੍ਹਾਂ ਦਾ ਨੁਕਸਾਨ ਹੋਇਆ ਪ੍ਰਤੀ ਏਕੜ ਦੇ ਹਿਸਾਬ ਨਾਲ, ਉਹਨਾਂ ਨੂੰ ਵੀ ਅਸੀਂ ਉਹਨਾਂ ਦੇ ਖਾਤੇ 'ਚ ਜਿਹੜਾ ਪੈਸਾ ਪਾਵਾਂਗੇ।
ਇੱਕ ਘਰਾਂ ਤੇ ਜਿਹੜਾ ਡੰਗਰਾਂ ਦਾ ਨੁਕਸਾਨ ਹੋਇਆ, ਉਹਦੇ ਵੀ ਪਾਵਾਂਗੇ।
ਔਰ ਦੂਸਰਾ ਜਿਹੜੇ ਆਪਣੇ ਮਕਾਨਾਂ ਦਾ ਨੁਕਸਾਨ ਹੋਇਆ, ਸੈਂਟਰ ਦੀ ਗਵਰਨਮੈਂਟ ਨੇ ਛੇ ਹਜ਼ਾਰ ਰੁਪਈਆ ਮੈਂ ਦਿੱਤਾ ਸੀਗਾ, ਔਰ ਜਿਹਦੇ ਪਸ਼ੂ ਰੁੜ ਗਏ, ਪਸ਼ੂ ਚਲੇ ਗਏ, ਉਹਨਾਂ ਦਾ ਵੀ ਕੋਈ ਨੁਕਸਾਨ ਨਹੀਂ ਸੀ ਦਿੱਤਾ ਜਾਂਦਾ। ਪਰ ਮਾਨ ਸਾਹਿਬ ਦੀ ਸਰਕਾਰ ਤੁਹਾਨੂੰ ਪਸ਼ੂਆਂ ਦੇ ਪੈਸੇ ਵੀ ਦਊਗੀ, ਮਕਾਨਾਂ ਦੇ ਪੈਸੇ ਵੀ ਦਊਗੀ। ਛੇ ਹਜ਼ਾਰ ਰੁਪਈਆ ਬਹੁਤ ਘੱਟ ਹੈ, ਪਰ ਪੰਜਾਬ ਦੀ ਗਵਰਨਮੈਂਟ ਨੇ, ਸੈਂਟਰ ਵੱਲੋਂ ਛੇ ਹਜ਼ਾਰ ਰੁਪਈਆ ਆਇਆ, ਪਰ ਪੰਜਾਬ ਦੀ ਗਵਰਨਮੈਂਟ ਨੇ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਮਕਾਨ ਦੀ ਰਿਪੇਅਰ ਵਾਸਤੇ ਪੈਂਤੀ ਹਜ਼ਾਰ ਰੁਪਈਆ ਕੋਲੋਂ ਪਾ ਕੇ ਚਾਲੀ ਹਜ਼ਾਰ ਰੁਪਈਆ ਜਿਹੜਾ ਉਹ ਟੋਟਲ ਕਰ ਦਿੱਤਾ। ਉਹ ਵੀ ਤੁਹਾਡੇ ਅਕਾਊਂਟਾਂ ਦੇ ਵਿੱਚ, ਖਾਤਿਆਂ ਦੇ ਵਿੱਚ ਬਹੁਤ ਜਲਦ ਜਿਹੜਾ ਆਊਗਾ। ਉਸ ਦਾ ਵੀ ਜਿਹੜਾ ਸਰਵੇ ਹੈਗਾ ਚੱਲ ਰਿਹਾ ਜੀ, ਉਸ ਦਾ ਸਰਵੇ ਕਰਕੇ ਇਸੇ ਤਰ੍ਹਾਂ ਤੁਹਾਨੂੰ ਬੁਲਾ ਕੇ ਉਹਨਾਂ ਦੇ ਮਕਾਨਾਂ ਦੇ ਪੈਸੇ ਵੀ ਜਿਹੜੇ ਔਰ ਪਸ਼ੂਆਂ ਦੇ ਪੈਸੇ ਵੀ ਆਪਾਂ ਤੁਹਾਨੂੰ ਦੇਵਾਂਗੇ। ਹੁਣ ਜਿਹਦਾ ਜਿਹਦਾ ਅਸੀਂ ਨਾਮ ਬੋਲਾਂਗੇ ਜੀ ਤੇ ਸਾਡੇ ਕੋਲ ਆਈ ਜਾਇਓ, ਅਸੀਂ ਤੁਹਾਨੂੰ ਸੈਕਸ਼ਨ ਲੈਟਰ ਦੇਵਾਂਗੇ ਔਰ ਉਹ ਪ੍ਰੂਫ ਹੋਏਗਾ ਕਿ ਅਸੀਂ ਪੈਸਾ ਤੁਹਾਡੇ ਖਾਤਿਆਂ ਦੇ ਵਿੱਚ ਪਾ ਚੁੱਕੇ ਹਾਂ ਜੀ। ਸੋ ਬੋਲਦਿਆਂ ਹੋਇਆਂ ਜੇ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਲਫ਼ਜ਼ ਬੋਲਿਆ ਗਿਆ ਹੋਵੇ ਤਾਂ ਆਪਣੇ ਘਰ ਦਾ ਮੈਂਬਰ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾ ਬੋਲੀ ਚਲੋ ਜੀ ਇਹਨਾਂ ਦੇ।
ਧਰਮਪਾਲ ਜੀ। ਮੈਮ ਹਾਂਜੀ, ਉਹ ਆ ਗਏ। ਸੁਰਜੀਤ ਸਿੰਘ ਜੀ। ਹਾਂਜੀ। ਅਜਮੇਰ ਸਿੰਘ ਜੀ। ਹਾਂਜੀ, ਬੋਲੋ। ਹਾਂਜੀ। ਹੰਸਾ ਸਿੰਘ ਜੀ। ਅਨਮੋਲਦੀਪ ਸਿੰਘ ਜੀ। ਜੀ ਮੈਮ, ਹਾਂਜੀ।
ਅਨਮੋਲਦੀਪ।
ਹਾਂਜੀ, ਜਸ ਜਸਨੂਰ ਸਿੰਘ ਜੀ। ਹਾਂਜੀ। ਮਨਜੀਤ ਕੌਰ ਜੀ। ਮਨਜੀਤ ਕੌਰ।
ਮਨਜੀਤ ਕੌਰ।
ਹਾਂਜੀ ਮੈਮ।
ਦਰਸ਼ਨ ਸਿੰਘ, ਦਰਸ਼ਨ ਸਿੰਘ।
ਹਾਂਜੀ।
ਦਰਸ਼ਨ ਸਿੰਘ ਜੀ।
ਮਨਜੀਤ ਕੌਰ, ਜਿਨ੍ਹਾਂ ਨੂੰ ਮਿਲ ਗਿਆ ਜੀ ਬਹਿ ਜਾਓ।
ਪ੍ਰਗਟ ਸਿੰਘ ਜੀ।
ਮਨਜੀਤ ਕੌਰ, ਬਲਵੀਰ ਸਿੰਘ।
ਪ੍ਰਗਟ ਸਿੰਘ ਨੈਕਸਟ ਹੈ ਇਸ ਤੋਂ ਖੜੇ ਹੋਏ, ਉਸ ਤੋਂ ਨੈਕਸਟ ਬੋਲੋ।
ਹਾਂਜੀ, ਸੁੱਚਾ ਸਿੰਘ ਜੀ।
ਪ੍ਰਗਟ ਸਿੰਘ ਜੀ।
ਗੁਰਮੇਜ ਸਿੰਘ ਜੀ।
ਗੁਰਮੇਜ ਸਿੰਘ ਦੁਬਾਰਾ ਬੋਲ।
ਹਾਂਜੀ ਮੈਮ, ਆ ਗਏ ਪਿੱਛੇ ਆ ਗਏ। ਸ਼ਿਵਤਾਰ ਸਿੰਘ ਜੀ। ਰਣਜੀਤ ਸਿੰਘ ਜੀ।
ਬਲਵਿੰਦਰ ਸਿੰਘ ਜੀ। ਸੰਤੋਖ ਸਿੰਘ ਜੀ।
ਬੈਕਡ੍ਰੌਪ ਬੈਕਡ੍ਰੌਪ ਆ ਰਹਾ ਹੈ।
ਪੁਸ਼ਵਿੰਦਰ ਸਿੰਘ ਜੀ। ਹਰਕੀਰਤ ਸਿੰਘ ਜੀ।
ਕਿਰਤ ਸਿੰਘ।
ਹਰਕੀਰਤ ਸਿੰਘ ਜੀ।
ਹਾਂਜੀ, ਚੜ ਚੜਤ ਚੜਤ ਸਿੰਘ ਜੀ, ਚੜਤ ਸਿੰਘ ਜੀ। ਹਾਂਜੀ ਮੈਂ ਸਨ ਆਫ ਮਰਦਾ ਹੈੜੀ ਜੀ। ਚਲੋ ਕੋਈ ਨਹੀਂ ਮੈਮ, ਮੈਮ ਅਗਲਾ ਬੋਲ ਦੋ, ਅਗਲਾ ਬੋਲੋ। ਹਾਂਜੀ, ਹਰਬੰਸ ਸਿੰਘ ਜੀ। ਸੋਨੂ ਸਿੰਘ ਜੀ। ਹਾਂਜੀ, ਜਗਸੀਰ ਸਿੰਘ ਜੀ। ਬੰਟੀ ਸਿੰਘ ਜੀ। ਪ੍ਰਕਾਸ਼ ਕੌਰ ਜੀ।
ਜਗਵੀਰ ਸਿੰਘ ਨੇ।
ਜਗਵੀਰ ਸਿੰਘ ਜੀ।
ਆ ਮਾਤਾ ਜੀ। ਸ਼ਮਸ਼ੇਰ ਸਿੰਘ ਜੀ।
ਮਾਤਾ ਜੀ ਪ੍ਰਕਾਸ਼ ਕੌਰ, ਪ੍ਰਕਾਸ਼ ਕੌਰ, ਹਾਂਜੀ।
ਗੁਰਦੇਵ ਸਿੰਘ ਜੀ।
ਸ਼ਮਸ਼ੇਰ ਸਿੰਘ, ਸ਼ਮਸ਼ੇਰ ਸਿੰਘ ਕੌਣ?
ਹਰਜੀਤ ਕੌਰ।
ਦੇਵ ਸਿੰਘ।
ਹਾਂਜੀ, ਹਰਜੀਤ ਕੌਰ ਜੀ। ਹਾਂਜੀ ਹਾਂਜੀ। ਮੱਖਣ
ਆ ਜਾਓ ਹਰਜੀਤ ਕੌਰ।
ਮੱਖਣ ਸਿੰਘ ਜੀ।
एक एक मिनट इधर हो जाओ, उनकी आ जाएगी फिर आप आओ।
ਹਾਂਜੀ।
आ जाओ।
ਜੋਗਿੰਦਰ ਸਿੰਘ ਜੀ। ਜੋਗਿੰਦਰ ਸਿੰਘ ਸੇਵਾ ਸਿੰਘ ਜੀ।
ਪੁੱਤਰ ਸੇਵਾ ਸਿੰਘ।
ਹਾਂਜੀ, ਆ ਗਏ। ਜਤਿੰਦਰ ਸਿੰਘ ਜੀ।
ਜਤਿੰਦਰ ਸਿੰਘ।
ਜਤਿੰਦਰ ਸਿੰਘ ਜੀ।
ਪੁੱਤਰ ਗੁਰਚੈਨ ਸਿੰਘ।
ਹਾਂਜੀ।
ਆ ਜਾਓ।
ਕੁਲਜੀਤ ਸਿੰਘ ਜੀ।
ਪੁੱਤਰ ਬੋਲਦੇ ਨਾ, ਉਹ ਪਤਾ ਹੋਣਾ ਨਾ ਡਬਲ। ਪੁੱਤਰ ਨਛੱਤਰ ਸਿੰਘ।
ਇਹ ਮੈਮ, ਅੱਛਾ ਜੀ। ਹਾਂਜੀ। ਇਹ ਦੁਬਾਰਾ।
ਕੁਲਜੀਤ ਸਿੰਘ ਪੁੱਤਰ ਦੁਬਾਰਾ ਬੋਲੋ।
ਹਾਂਜੀ, ਇਹ ਵਰਨਾ ਰਣਜੀਤ ਸਿੰਘ ਜੀ।
ਕੁਲਜੀਤ ਸਿੰਘ ਪੁੱਤਰ।
ਹਾਂਜੀ। ਸੁਖਵਿੰਦਰ ਜੀ ਦੁਬਾਰਾ। ਅੱਛਾ, ਦੋਨੇ ਠੀਕ ਹੈ। ਰਣਜੀਤ ਸਿੰਘ ਜੀ। ਦਵਿੰਦਰ ਸਿੰਘ ਜੀ।
ਅਮਾਉਂਟ ਤੇ ਲਿਖੀ।